ਦਾਦਾ ਜੀ, ਦਾਦਾ ਜੀ, ਹੈਪੀ ਦੀਵਾਲੀ।
ਪੁੱਤਰ ਜੀ, ਤੁਹਾਨੂੰ ਵੀ ਹੈਪੀ ਦੀਵਾਲੀ। ਕੀ ਤੁਹਾਨੂੰ ਪਤਾ ਹੈ ਅੱਜ ਬੰਦੀ ਛੋੜ ਦਿਵਸ ਵੀ ਹੈ?
ਸਾਰੇ ਦੀਵਾਲੀ ਮਨਾ ਰਹੇ ਨੇ। ਕੀ ਦੀਵਾਲੀ ਤੇ ਬੰਦੀ ਛੋੜ ਦਿਵਸ ਇੱਕੋ ਹੀ ਹੁੰਦੇ ਨੇ?
ਬਿਲਕੁਲ ਸਹੀ ਸਵਾਲ ਪੁੱਛਿਆ ਵੀਰ। ਦੋਵੇਂ ਤਿਉਹਾਰ ਇੱਕੋ ਦਿਨ ਆਉਂਦੇ ਨੇ। ਸਾਡਾ ਸਿੱਖ ਇਤਿਹਾਸ ਇਸ ਨੂੰ ਇੱਕ ਖਾਸ ਤਰ੍ਹਾਂ ਨਾਲ ਯਾਦ ਕਰਦਾ ਹੈ। ਸਿੱਖ ਸੰਗਤਾਂ ਦੀਵਾਲੀ ਦੀ ਰਾਤ ਨੂੰ ਗੁਰੂ ਘਰ ਮੱਥਾ ਟੇਕ, ਕੀਰਤਨ ਸੁਣ ਕੇ, ਦੀਵੇ ਜਗਾ ਕੇ ਬੰਦੀ ਛੋੜ ਦਿਵਸ ਮਨਾਉਂਦੀਆਂ ਨੇ।
ਕਿਹੜਾ ਇਤਿਹਾਸ ਦਾਦਾ ਜੀ? ਸਾਨੂੰ ਵੀ ਦੱਸੋ।
ਅੱਛਾ, ਸੁਣੋ। ਸਾਡੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਸ ਸਮੇਂ ਦੇ ਬਾਦਸ਼ਾਹ ਜਹਾਂਗੀਰ ਨੇ ਧੋਖੇ ਤੇ ਸਾਜ਼ਿਸ਼ ਨਾਲ ਗਵਾਲੀਅਰ ਦੇ ਕਿਲੇ ਵਿੱਚ ਕੈਦ ਕਰ ਲਿਆ ਸੀ।
ਓ, ਫਿਰ ਕੀ ਹੋਇਆ?
ਜਦੋਂ ਗੁਰੂ ਜੀ ਨੂੰ ਰਿਹਾ ਕਰਨ ਦਾ ਹੁਕਮ ਆਇਆ ਤਾਂ ਉਹਨਾਂ ਨੇ ਕਿਹਾ, ਮੈਂ ਇਕੱਲਾ ਨਹੀਂ ਜਾਵਾਂਗਾ, ਮੇਰੇ ਨਾਲ ਜਿੰਨੇ ਹੋਰ ਰਾਜੇ ਕੈਦ ਨੇ ਉਹਨਾਂ ਨੂੰ ਵੀ ਛੱਡੋ।
ਕਿੰਨੇ ਰਾਜੇ ਸਨ ਦਾਦੀ ਜੀ?
ਬਵੰਜਾ ਰਾਜੇ ਸਨ। ਪੁੱਤਰ, ਬਾਦਸ਼ਾਹ ਨੇ ਚਲਾਕੀ ਕੀਤੀ। ਉਸਨੇ ਕਿਹਾ, ਸਿਰਫ ਉਹੀ ਰਾਜੇ ਜਾ ਸਕਦੇ ਨੇ ਜੋ ਗੁਰੂ ਜੀ ਦਾ ਚੋਲਾ,
ਲੰਬਾ ਕੁੜਤਾ ਫੜ ਕੇ ਬਾਹਰ ਨਿਕਲ ਸਕਦੇ ਨੇ।
ਬਾਦਸ਼ਾਹ ਸੋਚਦਾ ਸੀ ਕਿ ਸਾਰੇ ਤਾਂ ਚੋਲਾ ਫੜ ਨਹੀਂ ਸਕਣਗੇ।
ਬਿਲ ਗੁਰੂ ਜੀ ਨੇ ਤਾਂ ਸਾਰਿਆਂ ਨੂੰ ਛੁਡਵਾਉਣਾ ਸੀ।
ਬਿਲਕੁਲ, ਸਾਡੇ ਗੁਰੂ ਤਾਂ ਜਗਤ ਤਾਰਨਹਾਰ ਸਨ।
ਉਹਨਾਂ ਨੇ ਕੀ ਕੀਤਾ ਵੀਰ? ਉਹਨਾਂ ਨੇ ਇੱਕ ਅਜਿਹਾ ਚੋਲਾ ਤਿਆਰ ਕਰਵਾਇਆ ਜਿਸ ਦੇ ਕਿਨਾਰਿਆਂ ਤੇ ਬਵੰਜਾ ਲੜੀਆਂ
ਲੱਗੀਆਂ ਹੋਈਆਂ ਸਨ।
ਵਾਹ! ਫਿਰ ਸਾਰੇ ਰਾਜਿਆਂ ਨੇ ਉਹ ਲੜ ਫੜੇ?
ਹਾਂ ਮੇਰੀ ਨਿੱਕੀ, ਹਰ ਇੱਕ ਰਾਜੇ ਨੇ ਗੁਰੂ ਜੀ ਦੇ ਚੋਲੇ ਦਾ ਇੱਕ ਇੱਕ ਲੜ ਫੜ ਲਿਆ ਅਤੇ ਇਸ ਤਰ੍ਹਾਂ ਰਾਜੇ ਆਜ਼ਾਦ ਹੋ ਕੇ ਗੁਰੂ ਜੀ ਦੇ ਨਾਲ ਬਾਹਰ ਨਿਕਲੇ। ਇਸੇ ਲਈ ਇਸ ਦਿਨ ਨੂੰ ਬੰਦੀ ਛੋੜ ਦਿਵਸ ਕਿਹਾ ਜਾਂਦਾ ਹੈ।
ਮਤਲਬ ਜਦੋਂ ਅਸੀਂ ਦੀਵੇ ਜਗਾਉਂਦੇ ਹਾਂ ਤਾਂ ਅਸੀਂ ਸੱਚ ਤੇ ਨੇਕੀ ਦੀ ਜਿੱਤ ਯਾਦ ਕਰਦੇ ਹਾਂ।
ਸ਼ਾਬਾਸ਼! ਦੀਵੇ ਰੋਸ਼ਨੀ ਫੈਲਾਉਂਦੇ ਨੇ। ਇਹ ਸਾਨੂੰ ਯਾਦ ਕਰਾਉਂਦੇ ਨੇ ਕਿ ਜਿਵੇਂ ਗੁਰੂ ਜੀ ਨੇ ਸੱਚ ਦੀ ਰੋਸ਼ਨੀ ਨਾਲ ਕੈਦ ਦਾ ਹਨੇਰਾ ਦੂਰ ਕੀਤਾ ਸੀ, ਸਾਨੂੰ ਵੀ ਹਮੇਸ਼ਾ ਨੇਕੀ ਦੇ ਰਾਹ ਤੇ ਚੱਲਣਾ ਚਾਹੀਦਾ ਹੈ।
ਹੁਣ ਚਲੋ, ਅੱਜ ਦੇ ਦੀਵੇ ਜਗਾਓ ਤੇ ਗੁਰੂ ਜੀ ਦਾ ਧੰਨਵਾਦ ਕਰੋ। ਹੈਪੀ ਬੰਦੀ ਛੋੜ ਦਿਵਸ, ਹੈਪੀ ਬੰਦੀ ਛੋੜ ਦਿਵਸ ਦਾਦਾ ਜੀ, ਹੈਪੀ ਬੰਦੀ ਛੋੜ ਦਿਵਸ ਦਾਦੀ ਜੀ।
ਵੀਡੀਓ ਪਸੰਦ ਆਈ, ਬੱਚਾ ਬਾਕਸ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।
ਬੱਚਾ ਬਾਕਸ।